ਸਕਿੰਟਾਂ ਵਿੱਚ।
ਇਹਦੇ ਵਿੱਚ ਹੁਣ ਤੱਕ ਜਿਹੜਾ ਐਸ ਬੀ ਬੈਂਕ ਦੇ ਵਿੱਚ ਇੱਕ ਸੌ ਤੀਹ ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅ, ਅਮਿਤ ਢਿੰਗੜਾ ਵੱਲੋਂ ਛੇ ਛੇ ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਦੀ ਪਤਨੀ ਜਿਹੜੀ ਅ, ਰੁਪਿੰਦਰ ਕੌਰ ਸੀ ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ ਟ੍ਰਾਂਸਫਰ, ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ ਐਸ ਬੀ ਬੈਂਕ ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ। ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਮਿਤ ਢਿੰਗੜਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ। ਅਸੀਂ ਅਲੱਗ-ਅਲੱਗ ਥਾਵਾਂ ਤੇ ਰੇਡ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੀ ਸਾਦਿਕ ਨਾਲ ਸੰਬੰਧਿਤ ਸਟੇਟ ਬੈਂਕ ਆਫ ਇੰਡੀਆ ਵਿੱਚੋਂ ਲਗਭਗ ਪੰਜਾਹ ਕਰੋੜ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋਏ ਅਮਿਤ ਧਿੰਗੜੇ ਦੇ ਪੈਸਿਆਂ ਵਿੱਚੋਂ ਪੁਲਿਸ ਨੂੰ ਲਗਭਗ ਤਿੰਨ ਕਰੋੜ ਰੁਪਏ ਦੇ ਕਰੀਬ ਦੀ ਸੂਹ ਮਿਲ ਗਈ ਆ ਕਿ ਇਹ ਕਿੱਥੇ ਉਸਨੇ ਜਮ੍ਹਾਂ ਕਰਵਾਇਆ। ਇਹ ਸਾਰਾ ਕੁਝ ਬੈਂਕ ਅਧਿਕਾਰੀਆਂ ਨੇ ਪੁਲਿਸ ਨੂੰ ਦੱਸਿਆ ਹੈ। ਪਤਾ ਲੱਗਾ ਹੈ ਕਿ ਅਮਿਤ ਧਿੰਗੜਾ ਨੇ ਆਪਣੇ ਠੱਗੀ ਮਾਰੇ ਹੋਏ ਪੈਸਿਆਂ ਵਿੱਚੋਂ ਆਪਣੀ ਪਤਨੀ ਦੇ ਖਾਤੇ ਵਿੱਚ ਲਗਭਗ ਤਿੰਨ ਕਰੋੜ ਰੁਪਏ ਦੇ ਕਰੀਬ ਪੈਸਾ ਸੀ ਜਿਹੜਾ ਉਹ ਟਰਾਂਸਫਰ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੁਰੰਤ ਜਿਹੜਾ ਕੇਸ ਦਰਜ ਕੀਤਾ ਹੋਇਆ ਸੀ ਅਮਿਤ ਧਿੰਗੜੇ ਤੇ, ਉਸ ਦੇ ਵਿੱਚ ਉਸ ਦੀ ਪਤਨੀ ਨੂੰ ਵੀ ਨਾਮਜ਼ਦ ਕਰ ਲਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਬੈਂਕ ਅਧਿਕਾਰੀ ਹਾਲਾਂਕਿ ਹਾਲੇ ਸੱਤ ਕਰੋੜ ਰੁਪਏ ਦਾ ਘਪਲਾ ਦੱਸ ਰਹੇ ਆ ਤੇ ਨਾਲ ਦੀ ਨਾਲ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿੱਥੇ-ਕਿੱਥੇ ਪੈਸੇ ਟਰਾਂਸਫਰ ਕੀਤੇ ਆ। ਜਿਵੇਂ-ਜਿਵੇਂ ਜਾਂਚ ਚੱਲ ਰਹੀ, ਉਵੇਂ-ਉਵੇਂ ਨਵੇਂ ਖੁਲਾਸੇ ਹੋ ਰਹੇ ਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ ਆ। ਪੁਲਿਸ ਅਧਿਕਾਰੀ ਤੇ ਬੈਂਕ ਅਧਿਕਾਰੀਆਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਖਾਤਿਆਂ ਦਾ ਪਤਾ ਲੱਗ ਸਕਦਾ ਹੈ ਜਿਸ ਦੇ ਵਿੱਚ ਉਸਨੇ ਆਪਣੇ ਇਹ ਕਰੋੜਾਂ ਰੁਪਏ ਆ ਜਿਹੜੇ ਉਹ ਟਰਾਂਸਫਰ ਕੀਤੇ ਹੋਣਗੇ ਤੇ ਕਈ ਭੋਲੇ ਭਾਲੇ ਵੀ ਅਮਿਤ ਧਿੰਗੜੇ ਦੀ ਠੱਗੀ ਵਿੱਚ ਭਾਗੀਦਾਰ ਦਿਖਾਈ ਦੇਣਗੇ।
ਇਸ ਸਾਲ ਵਾਲਾ ਕੇਸ ਕੋਈ ਗ੍ਰਿਫਤਾਰੀ ਹੋਈ ਤੇ ਕਿੰਨੇ ਪੈਸੇ ਹੋਏ ਸੀ?
ਅ, ਜਿਹੜਾ ਸਾਦਿਕ ਐਸ ਬੀ ਬੈਂਕ ਜਿਹੜੇ ਸਾਡੇ ਉੱਥੇ ਬ੍ਰਾਂਚ ਦੇ ਉੱਤੇ ਇੱਕ ਅਮਿਤ ਢਿੰਗੜਾ ਜਿਹੜਾ ਉੱਥੇ ਬੈਂਕ ਦੇ ਵਿੱਚ ਕਲੈਰੀਕਲ ਤੌਰ ਤੇ ਕੰਮ ਕਰਦਾ ਸੀ ਤੇ ਉਸ ਤੇ ਅਸੀਂ ਇੱਕ ਐਫ ਆਈ ਆਰ ਨੰਬਰ ਸੌ ਜਿਹੜੀ ਰਜਿਸਟਰਡ ਕੀਤੀ ਚਾਰ ਸੌ ਵੀਹ ਦੀ, ਤੇ ਇਹਦੇ ਵਿੱਚ ਹੁਣ ਤੱਕ ਜਿਹੜਾ ਐਸ ਬੀ ਬੈਂਕ ਦੇ ਵਿੱਚ ਇੱਕ ਸੌ ਤੀਹ ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅ, ਅਮਿਤ ਢਿੰਗੜਾ ਵੱਲੋਂ ਛੇ ਛੇ ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਤੇ ਇਸ ਦੇ ਸੰਬੰਧ ਵਿੱਚ ਇਸ ਨੇ ਆਪਦੀ ਪਤਨੀ ਜਿਹੜੀ ਅ, ਰੁਪਿੰਦਰ ਕੌਰ ਸੀ ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ ਟ੍ਰਾਂਸਫਰ, ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ ਐਸ ਬੀ ਬੈਂਕ ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ, ਉਹ- ਉਹਨਾਂ ਸਾਨੂੰ ਭੇਜੀ ਸੀ ਤੇ ਉਸ ਤੇ ਅਸੀਂ ਅ, ਇਸ ਦੀ ਪਤਨੀ ਨੂੰ ਨੋਮੀਨੇਟ ਕਰਕੇ ਉਸ ਦੀ ਅ, ਗ੍ਰਿਫਤਾਰੀ ਪਾ ਲਈ। ਤੇ ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਮਿਤ ਢਿੰਗੜਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ। ਅਸੀਂ ਅਲੱਗ-ਅਲੱਗ ਥਾਵਾਂ ਤੇ ਰੇਡ ਕਰ ਰਹੇ ਹਾਂ ਤੇ ਜਿਵੇਂ ਅੱਗੇ ਹੋਰ ਵੀ ਜੇ ਕੋਈ ਚੀਜ਼ ਸਾਹਮਣੇ ਆਏਗੀ ਤਾਂ ਉਸੇ ਤਰ੍ਹਾਂ ਹੀ ਜਿਹੜੀ ਅ, ਇਸ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਏਗੀ। ਇਹਦੇ ਵਿੱਚ ਹੁਣ ਤੱਕ।